ਅਕਾਲੀ ਦਲ ਨੂੰ ਨਾ ਕੋਈ ਖਤਮ ਕਰ ਸਕਿਆ ਹੈ, ਨਾ ਕੋਈ ਕਰ ਸਕਦਾ ਹੈ, ਕਿਉਂਕਿ ਅਕਾਲੀ ਸ਼ਬਦ ਦਾ ਅਰਥ ਹੀ, ਅਕਾਲੀ ਸ਼ਬਦ ਦਾ ਅਰਥ ਹੀ ਕਦੇ ਨਾ ਖਤਮ ਹੋਣ ਵਾਲਾ ਹੈ। ਪੰਜਾਬੀਆਂ ਦੇ ਹੌਸਲੇ ਨੂੰ, ਪੰਜਾਬੀਆਂ ਦੇ ਜੋਸ਼ ਨੂੰ, ਪੰਜਾਬੀਆਂ ਦੇ ਮੰਗਾਂ ਨੂੰ ਤੇ ਪੰਜਾਬੀਆਂ ਦੀ ਸੋਚ ਨੂੰ ਨਾ ਕੋਈ ਖਤਮ ਕਰ ਸਕਿਆ ਔਰ ਨਾ ਕੋਈ ਕਰ ਸਕਦਾ ਹੈ। ਆਉਣ ਵਾਲਾ 2027 ਆਪਣਾ ਹੈ, ਸ਼੍ਰੋਮਣੀ ਅਕਾਲੀ ਦਲ ਦਾ ਹੈ ਔਰ ਜਿੱਤ ਜ਼ਰੂਰ ਹੋਏਗੀ। ਔਰ ਇਹ ਮੈਨੂੰ ਮੇਰੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਿਖਾਇਆ ਹੈ ਕਿ ਜਿੱਤਾਂ ਹਾਰਾਂ ਹੁੰਦੀਆਂ ਰਹਿੰਦੀਆਂ ਨੇ, ਚੰਗਾ ਮਾੜਾ ਵਕਤ ਆਉਂਦਾ ਰਹਿੰਦਾ ਹੈ, ਪਰ ਆਪਣੇ ਆਪਣੇ ਅਸੂਲਾਂ ਨਾਲ ਸਮਝੌਤਾ ਨਹੀਂ ਕਰਨਾ ਚਾਹੀਦਾ। ਜਿਹਦੇ ਚ ਉਹ ਕਹਿੰਦੇ ਹਨ ਕਿ ਕੁਝ ਤੋਂ ਇਕੱਠ ਤੇ ਲੋਕ ਬਹੁਤ ਇੰਤਜ਼ਾਰ ਕਰ ਰਹੇ ਨੇ ਪ੍ਰਧਾਨ ਜੀ ਨੂੰ ਸੁਣਨ ਲਈ। ਸਿਰਫ ਦੋ ਗੱਲਾਂ ਕਰਾਂਗੀ, ਦੋ ਗੱਲਾਂ ਕਰਾਂਗੀ ਕਿ ਉਹਨਾਂ ਦੀ ਸੋਚ ਤੇ ਅਗਰ ਕਿਸੇ ਨੇ ਪਹਿਲਾਂ ਪਹਿਰਾ ਦਿੱਤਾ ਤਾਂ ਉਹ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ, ਤੇ ਅੱਜ ਅਗਰ ਕੋਈ ਪਹਿਰਾ ਦੇ ਰਿਹਾ ਹੈ ਤਾਂ ਉਹ ਨੇ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ। ਔਰ ਇਹ ਹਮੇਸ਼ਾ ਲੜਦੇ ਰਹਿਣਗੇ ਪੰਜਾਬੀਆਂ ਦੇ ਹੌਸਲੇ ਨੂੰ, ਪੰਜਾਬੀਆਂ ਦੇ ਜੋਸ਼ ਨੂੰ, ਪੰਜਾਬੀਆਂ ਦੇ ਅਕਾਲੀ ਦਲ ਨੂੰ ਨਾ ਕੋਈ ਖਤਮ ਕਰ ਸਕਿਆ, ਨਾ ਕੋਈ ਕਰ ਸਕਦਾ ਹੈ, ਕਿਉਂਕਿ ਅਕਾਲੀ ਸ਼ਬਦ ਦਾ ਅਰਥ ਹੀ, ਅਕਾਲੀ ਸ਼ਬਦ ਦਾ ਅਰਥ ਹੀ ਕਦੇ ਨਾ ਖਤਮ ਹੋਣ ਵਾਲਾ ਹੈ। ਪੰਜਾਬੀਆਂ ਦੇ ਹੌਸਲੇ ਨੂੰ, ਪੰਜਾਬੀਆਂ ਦੇ ਜੋਸ਼ ਨੂੰ, ਪੰਜਾਬੀਆਂ ਦੇ ਮੰਗਾਂ ਨੂੰ ਤੇ ਪੰਜਾਬੀਆਂ ਦੀ ਸੋਚ ਨੂੰ ਨਾ ਕੋਈ ਖਤਮ ਕਰ ਸਕਿਆ ਔਰ ਨਾ ਕੋਈ ਕਰ ਸਕਦਾ ਹੈ। ਆਉਣ ਵਾਲਾ 2027 ਆਪਣਾ ਹੈ, ਸ਼੍ਰੋਮਣੀ ਅਕਾਲੀ ਦਲ ਦਾ ਹੈ ਔਰ ਜਿੱਤ ਜ਼ਰੂਰ ਹੋਏਗੀ। ਔਰ ਇਹ ਮੈਨੂੰ ਮੇਰੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਿਖਾਇਆ ਹੈ ਕਿ ਜਿੱਤਾਂ ਹਾਰਾਂ ਹੁੰਦੀਆਂ ਰਹਿੰਦੀਆਂ ਨੇ, ਚੰਗਾ ਮਾੜਾ ਵਕਤ ਆਉਂਦਾ ਰਹਿੰਦਾ ਹੈ, ਪਰ ਆਪਣੇ ਆਪਣੇ ਅਸੂਲਾਂ ਨਾਲ ਸਮਝੌਤਾ ਨਹੀਂ ਕਰਨਾ ਚਾਹੀਦਾ। ਜਿਹਦੇ ਚ ਉਹ ਕਹਿੰਦੇ ਹਨ ਕਿ ਕੁਝ ਤੋਂ ਇਕੱਠ ਤੇ ਲੋਕ ਬਹੁਤ ਇੰਤਜ਼ਾਰ ਕਰ ਰਹੇ ਨੇ ਪ੍ਰਧਾਨ ਜੀ ਨੂੰ ਸੁਣਨ ਲਈ। ਸਿਰਫ ਦੋ ਗੱਲਾਂ ਕਰਾਂਗੀ, ਦੋ ਗੱਲਾਂ ਕਰਾਂਗੀ ਕਿ ਉਹਨਾਂ ਦੀ ਸੋਚ ਤੇ ਅਗਰ ਕਿਸੇ ਨੇ ਪਹਿਲਾਂ ਪਹਿਰਾ ਦਿੱਤਾ ਤਾਂ ਉਹ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ, ਤੇ ਅੱਜ ਅਗਰ ਕੋਈ ਪਹਿਰਾ ਦੇ ਰਿਹਾ ਹੈ ਤਾਂ ਉਹ ਨੇ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ। ਔਰ ਇਹ ਹਮੇਸ਼ਾ ਲੜਦੇ ਰਹਿਣਗੇ ਪੰਜਾਬੀਆਂ ਦੇ ਹੌਸਲੇ ਨੂੰ, ਪੰਜਾਬੀਆਂ ਦੇ ਜੋਸ਼ ਨੂੰ, ਪੰਜਾਬੀਆਂ ਦੇ।